ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਦੀਨ ਦਰਦ ਨਿਵਾਰ ਠਾਕੁਰ ਰੱਖੇ ਜਨ ਕੀ ਆਪੋ ਤਰਨ ਤਰਨ ਹਰ ਨਿਧ ਦੰਦ ਨਿਵਰਤਿ ਤਕੁਰ ਰਖ ਜਨ ਕੀ ਅਕ ਤਰਨ ਤਰਨ ਹਰ ਨਿਧ ਦੂਖ ਨਾਸ ਕਰਿ ਬਿਅਕ ਸਦ ਸੰਗੁ ਪਜਹੋ ਕੋ ਪਾਲ ਆਗ ਸੰਕੇਤਿ ਨ ਸੂਝੇ

ਭਗਤ ਕਰਹਿ ਵਿਚਾਰ ਮੁਕਤ ਪਈਏ ਸਦ ਸੰਗਤ ਬਿਨ ਸੋ ਜਾਏ ਅੰਧਾਰ ਚਰਨ ਕਮਲ ਅਧਾਰ ਜਨ ਕਾ ਰਾਸ ਤੂੰ ਜੀ ਏਕ की प्रबटेक चरण कमल आधार जनक रस पूंजी एक तान मान दीवान साचा नदक की प्रबटेक बदन की का कंस Women did keep a